ਸਿੱਖ ਦਾ ਸਿਧਾਂਤ ਕੀ ਹੈ ਇਹਨੂੰ ਪਤਾ? ਸਿੱਖ ਦਾ ਸਿਧਾਂਤ ਆ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਨਾ? ਮੈਂ ਵੀ ਉਹਨਾਂ ਦਾ ਪੁੱਤਰ ਹਾਂ। ਆਪਾਂ ਗੁਰ ਭਾਈ ਹੋਏ, ਏਕ ਪਿਤਾ ਸਾਡਾ ਇੱਕ ਬਾਪ ਆ, ਏਕਸ ਕੇ ਹਮ ਬਾਰਿਕ, ਆਪਾਂ ਇੱਕ ਦੇ ਬੱਚੇ ਆ, ਤੂੰ ਮੇਰਾ ਗੁਰਹਾਈ। ਗੁਰ ਭਾਈ, ਗੁਰਹਾਈ ਦਾ ਮਤਲਬ ਹੁੰਦਾ ਗੁਰ ਭਾਈ, ਜਿਨ੍ਹਾਂ ਦਾ ਗੁਰੂ ਇੱਕ ਹੁੰਦਾ। ਆਪਾਂ ਸਾਰੇ ਗੁਰ ਭਾਈ ਆ ਯਾਰ। ਤੁਸੀਂ ਇਸ ਸਿਧਾਂਤ ਨੂੰ ਮੰਨਦੇ ਹੋ? ਅਸੀਂ ਤਾਂ ਕਹਿੰਦੇ ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ। ਇੱਕ ਦੀ ਗੱਲ ਹੋ ਰਹੀ ਹੈ, ਇੱਕੋ ਹੈ ਭਾਈ ਇੱਕੋ ਹੈ, ਸਾਹਿਬ ਮੇਰਾ ਇੱਕੋ ਹੈ। ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਵੇਈ ਨਦੀ ਦੇ ਕਿਨਾਰੇ ਬੈਠ ਕੇ ਇੱਕ ਓੰਕਾਰ ਦਾ ਸੁਨੇਹਾ ਦਿੱਤਾ, ਮੂਲ ਮੰਤਰ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਲਿਖ ਕੇ ਦਿੱਤਾ। ਇੱਕ ਦਾ ਮਤਲਬ ਵੀ ਇੱਕ ਆ ਸਾਰੇ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੋ ਮੰਦੇ, ਕੌਣ ਫੈਸਲਾ ਕਰੂਗਾ ਵੀ ਮੰਦਾ ਕੌਣ ਆ, ਚੰਗਾ ਕੌਣ ਆ, ਜਦੋਂ ਨੂਰ ਇੱਕ ਆ। ਅਸੀਂ ਤਾਂ ਇਹ ਗੱਲ ਸਮਝੀ ਹੋਈ ਆ ਕਿ ਮੇਰਾ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਤਪਾਲਣ ਲਾਗਾ, ਕਰੀ ਤੇਰਾ ਕਰਾਇਆ। ਜਦੋਂ ਅਸੀਂ ਕਹਿੰਦੇ ਹਾਂ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਉਹ ਸਾਰਿਆਂ ਜੀਆਂ ਦਾ ਇੱਕੋ ਦਾਤਾ ਹੈ, ਉਹੀ ਦਾਤਾਂ ਦੇਣ ਵਾਲਾ ਹੈ। ਅਸੀਂ ਇਸ ਸਿਧਾਂਤ ਤੇ ਚੱਲਦੇ ਹਾਂ, ਮੇਰਾ ਮਾਤ ਪਿਤਾ ਹਰ ਰਾਇਆ, ਮੇਰੀ ਮਾਂ ਵੀ ਉਹੀ ਆ ਪਾਤਸ਼ਾਹ ਹੈ ਤੇ ਮੇਰਾ ਬਾਪ ਵੀ ਉਹੀ ਆ, ਉਹ ਸਾਡੀ ਪਲ ਪਲ ਪਾਲਣਾ ਕਰਦਾ ਹੈ। ਤੁਸੀਂ ਇਹ ਗੱਲ ਕਿੱਥੋਂ ਸਿੱਖ ਲਈ ਵੀ ਉਹ ਫਲਾਨਾ ਧਰਮ ਦੇ ਨੂੰ ਅਸੀਂ ਆਹ ਦਿੱਤਾ, ਫਲਾਨੀ ਜਾਤੀ ਦੇ ਨੂੰ ਅਸੀਂ ਆਹ ਦਿੱਤਾ? ਤੁਸੀਂ ਜਾਤਾਂ 'ਚ ਕਿਉਂ ਵੰਡੇ?